ਫੋਲੋ ਕਰ ਲਿਆ ਕਰੋ, ਸ਼ੇਅਰ ਫੋਲੋ ਫੋਲੋ ਕਰ ਲਿਆ ਕਰੋ। ਆਜੋ ਅੱਜ ਆਪਾਂ ਮਿਹਰ ਕਰਨੇ ਆ, ਗੁਰੂ ਨਾਨਕ ਦੇਵ ਜੀ ਮੱਤ ਬਖਸ਼ਣ ਅੱਜ ਦੀ ਪਨੀਰੀ ਨੂੰ, ਜਿਹੜਾ ਅੱਜ ਦੀ ਪਨੀਰੀ ਜਾਂ ਹਾਲਾਤ ਚੱਲਦੇ ਪਏ ਨੇ ਧੀਆਂ ਭੈਣਾਂ ਦੇ, ਨੌਜਵਾਨ ਮੁੰਡਿਆਂ ਦੇ, ਤਾਂ ਬਾਬਾ ਨਾਨਕ ਬੁੱਧੀ ਬਖਸ਼ੇ ਇਹਨਾਂ ਨੂੰ। ਗੱਲਬਾਤ ਕਰਦੇ ਹਾਂ ਆਪਾਂ ਜਿਹੜੀ ਅੱਜ ਵਿਆਹ ਚੱਲਦੇ ਪਏ ਨੇ, ਵਿਆਹ। ਇਹ ਗੁਰੂ ਮਹਾਰਾਜ ਦੀ ਬਾਣੀ ਦੀਆਂ ਜਿਹੜੀਆਂ ਗੱਲਾਂ ਨਾ, ਉਹ ਅੱਜ ਪੂਰੀਆਂ ਹੁੰਦੀਆਂ ਪਈਆਂ ਨੇ। ਸਾਡੇ ਇੱਕ ਬਾਪੂ ਨੱਥਾ ਸਿੰਘ ਹੁੰਦਾ ਸੀ, ਉਹਨੇ ਸੌ ਸਾਖੀ ਦੇ ਵਿੱਚੋਂ ਸਾਨੂੰ ਇਹ ਗੱਲਾਂ ਸੁਣਾਉਣੀਆਂ ਕਰਨੀਆਂ, ਤੇ ਉਹ ਗੱਲਾਂ ਬਿਲਕੁਲ ਅੱਜ ਸੱਚ ਨੇ, ਕੋਈ ਝੂਠ ਨਹੀਂ ਹੈਗਾ। ਉਹਨੇ ਕਹਿਣਾ ਵੀ ਇਹੋ ਜਿਹਾ ਜ਼ਮਾਨਾ ਆਵੇਗਾ, ਕੁਆਰੀਆਂ ਕੁੜੀਆਂ ਵਰ ਮੰਗਣਗੀਆਂ ਤੇ ਗਾਈਂ ਗੰਦ ਖਾਣਗੀਆਂ ਤੇ ਬੰਦਾ ਰੁੱਖ ਤੇ ਬਹਿ ਜੂ, ਔਰਤ ਥੱਲੇ, ਔਰਤਾਂ ਥੱਲੇ ਬਹਿ ਰਹਿਣਗੀਆਂ ਵੀ ਥੱਲੇ ਉੱਤਰ, ਮਰਦ ਹੱਥ ਜੋੜੇਗਾ, ਦੁਨੀਆ ਠੱਗ ਹੋ ਜੂ, ਠੱਗੀਚੂ ਕੌਣ ਜਿਹੜਾ ਵਿਸੂ। ਉਹ ਉਹ ਅੱਜ ਗੁਰੂ ਨਾਨਕ ਦੇਵ ਜੀ ਦੇ ਬਚਨ ਜਿੰਨੇ ਨੇ ਸਾਰੇ ਪੂਰੇ ਹੁੰਦੇ ਪਏ ਨੇ, ਕੋਈ ਉਹ ਕੋਈ ਝੂਠ ਵਾਲੀ ਗੱਲ ਨਹੀਂ ਗੀ। ਜਿਹੜੀ ਸੌ ਸਾਖ ਦੇ ਵਿੱਚ ਲਿਖੀ ਸੀ ਨਾ, ਬਿਲਕੁਲ ਉਹ ਉਹ ਅੱਜ ਭਰਾਓ ਪੂਰੇ ਹੁੰਦੇ ਪਏ ਨੇ, ਅਸੀਂ ਵੇਹਣੇ ਪਏ ਹਾਂ। ਅਸੀਂ ਆ ਮੁਹਾਲੀ ਪਰਸੋਂ ਚੰਡੀਗੜ੍ਹ ਇੱਕ ਵੇਖ ਕੇ ਆਏ ਹਾਂ ਹਾਲਾਤ, ਸਾਡਾ ਐਡਾ ਮਨ ਦੁਖੀ ਹੋਇਆ ਭਰਿਆ ਵੀ ਮਾਂ ਪਿਓ ਨੇ ਨਿੱਕੀ ਜਿਹੀ ਕਿੱਡੀ ਚਾਵਾਂ ਨਾਲ ਪਾਲੀ ਏ, ਸੁੱਕੇ ਥਾਂ 'ਤੇ ਪਾਉਂਦੀ ਰਹੀ, ਗਿੱਲੇ ਥਾਂ 'ਤੇ ਆਪ ਪੈਂਦੀ ਰਹੀ। ਜੇ ਬਿਮਾਰ ਹੋ ਗਈ ਹੁੰਦੀ ਹੋਵੇਗੀ ਤੇ ਵਿਆਹ ਮੀਂਹ ਹਨੇਰੇ ਦੇ ਵਿੱਚ ਇਹਨੂੰ ਲਿਜਾ ਕੇ ਤੇ ਦਵਾਈ ਦਵਾਉਂਦੇ ਹੋਣਗੇ। ਤੇ ਅੱਜ ਪਿਓ ਦੀ ਪੱਗ ਵੀ ਮਾਰਦੀ ਵੀ ਪੁਹਾ ਕੇ ਤੇ ਮਾਂ ਦੀ ਚੁੰਨੀ ਵੀ ਪੁਹਾ ਕੇ ਵੀ ਮਾਰਦੀ ਹੈ। ਤਾਂ ਇਹ ਕਿੱਧਰ ਨੂੰ ਤੁਰ ਪਿਆ ਜ਼ਮਾਨਾ, ਕਿੱਧਰ ਨੂੰ ਤੁਰ ਪਿਆ। ਪਰ ਇਹ ਗੁਰੂ ਸਾਹਿਬ ਦੀਆਂ ਜਿਹੜੀਆਂ ਗੱਲਾਂ ਲਿਖੀਆਂ ਨੇ ਸੌ ਸਾਖੀ ਦੇ ਵਿੱਚ, ਉਹ ਅੱਜ ਪੂਰੀਆਂ ਹੁੰਦੀਆਂ ਪਈਆਂ ਨੇ। ਪਰ ਉਹਦੇ ਵਿੱਚ ਕੀ ਗੱਲ ਹੈ, ਉਹਦੇ ਵਿੱਚ ਅਸੀਂ ਵੀ ਕਸੂਰਵਾਰ ਹੋ ਗਏ ਹਾਂ। ਕਸੂਰਵਾਰ ਕਿਵੇਂ ਹੋ ਗਿਆ ਵੀ ਜੇ ਤਾਂ ਪੁੱਤਰ ਗਵਿੰਦਾ ਹੈ ਤਾਂ ਪਿਓ ਨੂੰ ਪਤਾ ਹੁੰਦਾ ਵੀ ਮੇਰਾ ਪੁੱਤਰ ਬਾਹਰ ਕੀ ਕਰਦਾ, ਤੇ ਜੇ ਮਾਂ ਸੌਰੀ ਧੀ ਗਵਿੰਦੀ ਹੈ ਤੇ ਮਾਂ ਨੂੰ ਪਤਾ ਹੁੰਦਾ ਵੀ ਮੇਰੀ ਧੀ ਕੀ ਕਰਦੀ। ਪਰ ਜਿਹੜੀ ਔਰਤ ਆਪਦੇ ਪੁੱਤਰ ਤੇ ਤੇ ਆਪਦੀ ਧੀ ਤੇ ਪਰਦਾ ਪਾਏਗੀ ਨਾ, ਉਹਨਾਂ ਦੇ ਹਾਲਾਤ ਇਵੇਂ ਹੋਣਗੇ। ਇਹ ਇਹ ਤੁਸੀਂ ਮਨ ਚੋਂ ਕੱਢ ਦਿਆ ਜੀ ਵੀ ਜੇ ਆਪਾਂ ਕਹਿ ਦਈਏ ਵੀ ਨਹੀਂ, ਕਿਉਂ ਜਿਹੜੀ ਅੱਜ ਕੁੜੀਆਂ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੀਆਂ ਪਈਆਂ ਨੇ, ਇਹ ਸਾਰੇ ਚੱਲੇ ਨੇ, ਕੋਈ ਮੈਂ ਫਰੈਂਡ ਆ ਤੇ ਕੋਈ ਕਹਿੰਦਾ ਵੀ ਮੇਰਾ ਇਹ ਦੋਸਤ ਏ, ਅਲੱਗ-ਅਲੱਗ ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ। ਤਾਂ ਅਸੀਂ ਇੱਕ ਹੈਰਾਨ ਆ, ਸਾਡੀ ਸਮਾਲਾ ਦੇ ਵਿੱਚ ਅਸੀਂ ਨਾ ਤਾਂ ਕੋਈ ਫਰੈਂਡ ਵੇਖਿਆ ਸੀ ਅੱਜ ਤੱਕ ਤੇ ਨਾ ਅਸੀਂ ਕੋਈ ਦੋਸਤ ਹੀ ਵੇਖਿਆ ਸੀ ਵੀ ਫਰੈਂਡ ਕਿਹਨੂੰ ਸਾਦਣ ਤੇ ਦੋਸਤ ਕਿਹਨੂੰ ਸਾਦਣ। ਤੇ ਅੱਜ ਕੁੜੀਆਂ ਇਹ ਗੱਲ ਆਖੀ ਜਾਂਦੀਆਂ ਵੀ ਮੇਰਾ ਫਰੈਂਡ ਹੈ। ਜਾਂ ਵੇਖੋ ਇੱਕ ਕਿੱਡੀ ਬਦਕਿਸਮਤੀ, ਧੀ ਜਦੋਂ ਪਿਓ ਦੇ ਮਾਂ ਦੇ ਸਾਹਮਣੇ ਆਖੇ ਵੀ ਮੈਂ ਇਹਦੇ ਨਾਲ ਰਿਲੇਸ਼ਨਸ਼ਿਪ 'ਚ ਇੰਨੇ ਸਿਰ ਤੋਂ ਚਿਰ ਤੋਂ ਰਹਿੰਦੀ ਹਾਂ, ਕੋਈ ਮਾਂ ਦੀ ਸ਼ਰਮ ਨਹੀਂ ਤੇ ਕੋਈ ਪਿਓ ਦੀ ਸ਼ਰਮ ਨਹੀਂ ਤੇ ਕੋਈ ਭਰਾਵਾਂ ਦੀ ਸ਼ਰਮ ਨਹੀਂ। ਰਿਲੇਸ਼ਨਸ਼ਿਪ ਜਿਹਨੂੰ ਕਹਿ ਦੇਣਾ ਵੀ ਮੈਂ ਰਿਲੇਸ਼ਨਸ਼ਿਪ 'ਚ ਹਾਂ, ਰਿਲੇਸ਼ਨਸ਼ਿਪ ਦੇ ਵਿੱਚ ਤਾਂ ਜਦੋਂ ਉਹਦਾ ਫਿਰ ਬੱਚੇ ਜੰਮਣ ਤੇ ਗੱਲ ਗਈ, ਉਦੋਂ ਪਿੱਛੇ ਤਾਂ ਔਰਤ ਦੀ ਬੱਸ ਏ। ਜਦੋਂ ਰਿਲੇਸ਼ਨਸ਼ਿਪ 'ਚ ਆ ਗਈ ਉਦੋਂ ਪਿੱਛੇ ਤੋਂ ਬੱਸ ਏ। ਉਹ ਸੋਚੇ, ਇਹ ਨਾ ਸੋਚੇ ਵੀ ਮੈਂ ਕੁੜੀ ਹਾਂ, ਵੀ ਮੈਂ ਕੁਆਰੀ ਰਹਿ ਗਈ, ਨਹੀਂ ਨਾ, ਬਿਲਕੁਲ ਨਹੀਂ। ਇੱਥੇ ਇੱਥੇ ਆ ਕੇ ਔਰਤ ਜਾਤ ਦੀ ਜਿਹੜੀ ਇੱਜ਼ਤ ਹੈ ਇਸੇ ਥਾਂ ਤੇ ਆ ਕੇ ਇੱਜ਼ਤ ਬਣਦੀ ਹੈ। ਮੇਰੀ ਗੱਲ ਦਾ ਬੁਰਾ ਨਾ ਕੋਈ ਮੰਨੇ। ਕੋਰਟ ਮੈਰਿਜ ਜਿਹੜੀਆਂ ਕੁੜੀਆਂ ਤੁਸੀਂ ਭੱਜ ਕੇ ਕਰਾਉਣੀਆਂ, ਸੁਣ ਲਓ ਗੱਲ ਧਿਆਨ ਨਾਲ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ। ਜਿਹੜਾ ਤੁਸੀਂ ਹੁਣ ਚਾਰ ਕੁ ਦਿਨ ਦਾ ਹੱਸ ਕੇ ਦੰਦੀਆਂ ਕੱਢ ਕੇ ਤੇ ਕੋਰਟ ਮੈਰਿਜ ਕਰਾ ਲੈਣੀ ਹੋ, ਤੇ ਤੁਹਾਨੂੰ ਦੂਜੇ ਤੀਜੇ ਮਹੀਨੇ ਤੋਂ ਬੇਇੱਜ਼ਤੀ ਹੋਣੀ ਤੁਹਾਡੀ ਸ਼ੁਰੂ ਹੋ ਜਾਏਗੀ, ਤੁਹਾਡੀ ਲੱਥੀ ਲਾਈ ਕਰਨੀ ਸ਼ੁਰੂ ਕਰ ਦੇਣਗੇ, ਘਰ ਵਾਲਾ ਕੁੱਟੇਗਾ ਵੀ, ਮਾਰੇਗਾ ਵੀ। ਕਾਰਨ ਤੁਸੀਂ ਨਾ ਮਾਂ ਕੋਲੇ ਜਾਣ ਜੋਗੀ ਆ, ਨਾ ਪਿਓ ਕੋਲੇ ਜਾਣ ਜੋਗੀ ਆ, ਨਾ ਕਿਸੇ ਮਾਸੀ ਭਣੇਵੀਂ ਕਿਸੇ ਕੋਲੇ ਜਾਣ ਜੋਗੀ ਆ, ਕਿਉਂਕਿ ਤੁਸੀਂ ਉੱਥੋਂ ਆਪਦਾ ਕਿੱਤਾ ਸਾਫ਼ ਕਰ ਆਈਆਂ ਜੀ। ਤੇ ਬਾਕੀ ਜਿਹੜੇ ਮੁੰਡੇ ਇਹ ਕੁੜੀਆਂ ਨੂੰ ਵਰਗਲਾ ਕੇ ਲੈ ਕੇ ਜਾਂਦੇ ਨੇ, ਉਹ ਵੀ ਸੁਣ ਲਓ ਧਿਆਨ ਨਾਲ। ਤੁਹਾਨੂੰ ਇਹ ਸੋਚਣਾ ਚਾਹੀਦਾ ਵੀ ਜਦੋਂ ਤੁਸੀਂ ਔਰਤ ਨੂੰ ਇਹ ਗੱਲ ਹੈ ਨਾ ਵੀ ਮੇਰੇ ਨਾਲ ਕੋਰਟ ਮੈਰਿਜ ਕਰਾ, ਉਹਨੇ ਇਕੱਲਾ ਸਰੀਰ ਲੈ ਕੇ ਆਉਣਾ, ਕੋਈ ਉਹਨੇ ਲੀੜਾ ਨਹੀਂ ਲੈ ਕੇ ਆਉਣਾ, ਕੱਪੜਾ ਨਹੀਂ ਲੈ ਕੇ ਆਉਣਾ, ਕੋਈ ਟਰੱਕ ਦਾਜ ਨਹੀਂ ਲੈ ਕੇ ਆਉਣਾ, ਕੋਈ ਕਾਰ ਨਹੀਂ ਲੈ ਕੇ ਆਉਣੀ, ਕੋਈ ਹਾਂਡੇ ਮੋਟਰਸਾਈਕਲ ਨਹੀਂ ਲੈ ਕੇ ਆਉਣਾ। ਉਹਨੇ ਉਹਨੇ ਚੀਜ਼ਾਂ ਨਹੀਂ ਲੈ ਕੇ ਆਉਣੀਆਂ, ਉਹਨੇ ਇਕੱਲਾ ਇੱਕ ਸਰੀਰ ਹੀ ਲੈ ਕੇ ਆਉਣਾ। ਤੇ ਜੇ ਤੁਸੀਂ ਲੋਕਾਂ ਨੂੰ ਵੇਖ ਕੇ ਵੀ ਦਾਜ ਮੰਗੋ ਵੀ ਸਾਨੂੰ ਦਾਜ ਚਾਹੀਦਾ, ਸਾਨੂੰ ਦਾਜ ਨਹੀਂ ਦਿੱਤਾ, ਇਹ ਬਾਈ ਜੀ ਨਹੀਂ ਮਿਲਣਾ, ਇਹ ਤੁਸੀਂ ਪਹਿਲਾਂ ਸੋਚੋ, ਕਿਉਂਕਿ ਅਗਲੀ ਦੀ ਬੜੀ ਵੱਡੀ ਕੁਰਬਾਨੀ ਹੈ। ਜਿਹਨੇ ਮਾਂ ਪਿਓ ਨੇ ਮਾਂ ਦੀ ਚੁੰਨੀ ਰੋਲਤੀ, ਪਿਓ ਦੀ ਪੱਗ ਰੋਲਤੀ, ਸਾਰੀ ਜ਼ਿੰਦਗੀ ਛੱਡ ਕੇ ਸੱਤ ਪੀੜ੍ਹੀਆਂ ਤੱਕ ਇਹ ਕਲੰਕ ਨਹੀਂ ਮਗਰੋਂ ਲਹਿੰਦਾ। ਦੁੱਕੀ ਦਾ ਬੰਦਾ ਨਾ ਜਿਹੜਾ, ਦੁੱਕੀ ਦਾ ਬੰਦਾ ਕੋਈ ਝਗੜਾ ਜਦੋਂ ਵੀ ਕਹਿੰਦਾ ਤੂੰ ਐਡਾ ਚਾਦਰ, ਤੇਰੀ ਕੁੜੀ ਨੇ ਭੱਜ ਕੇ ਫਲਾਣੇ ਨਾਲ ਕੋਰਟ ਮੈਰਿਜ ਕਰਾ ਲਈ, ਵਿਆਹ ਕਰਾ ਲਿਆ, ਉੱਥੇ ਭਰਾ ਮਾਂ ਪਿਓ ਸਾਰੇ ਜ਼ੀਰੋ ਤੇ ਛੁੱਟੀ। ਤੇ ਜਿਹੜੇ ਤੁਸੀਂ ਕੁੜੀਆਂ ਨੂੰ ਜਦੋਂ ਲੈ ਜਾਂਦੇ ਆ ਤੇ ਜਾ ਕੇ ਕੁੱਟਣੇ ਆ ਤੇ ਮਾਰਨੇ ਆ, ਤੁਹਾਨੂੰ ਥੋੜ੍ਹੀ ਘਣੀ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਵੀ ਬੜਾ ਸਾਰੇ ਸਾਰੇ ਪਰਿਵਾਰ ਨੂੰ ਇੱਕ ਤੇਰੀ ਖਾਤਰ ਸਾਰੇ ਪਰਿਵਾਰ ਨੂੰ ਮਾਰ ਕੇ ਆ ਗਈ ਉਹ, ਸਾਰੇ ਪਰਿਵਾਰ ਨੂੰ ਮਿੱਟੀ 'ਚ ਰਲਾ ਕੇ ਤੇ ਮਾਰ ਕੇ ਆ ਗਈ, ਚਾਚਿਆਂ ਤਾਇਆਂ ਨੂੰ, ਮਾਮਿਆਂ ਨਾਨਕਿਆਂ ਦਾਦਕਿਆਂ ਨੂੰ, ਸਾਰਿਆਂ ਨੂੰ। ਛੋਟੀ ਮੋਟੀ ਗੱਲ ਨਹੀਂ ਹੈਗੀ।
ਤੇ ਤੁਸੀਂ ਕੁੱਟਣੇ ਆ, ਮਾਰਨੇ ਆ, ਕੁੜੀਆਂ ਰੋਂਦੀਆਂ ਨੇ ਪਈਆਂ ਵੀ ਮੈਂ ਹੁਣ ਕਿੱਧਰ ਜਾਂ, ਕਿਹੜੇ ਪਾਸੇ ਜਾਂ, ਤੇ ਜਾਣ ਨੂੰ ਨੂੰ ਦੇਖਦੇ ਹੀ ਨਹੀਂ। ਪੇਕਿਆਂ ਦਾ ਰਾਹ ਹੁੰਦਾ ਤੇ ਪੇਕਿਆਂ ਦੇ ਜਾਣ ਜੋਗੀ ਨਹੀਂ। ਤੇ ਬਾਕੀ ਜੇ ਪੇਕੇ ਬੁਲਾ ਵੀ ਲੈਂਦੇ ਨੇ, ਪਰ ਜਿਹੜੀ ਅੰਦਰ ਦੀ ਦਿਲ ਦੀ ਤਾਰ ਹੁੰਦੀ ਨਾ, ਉਹ ਕਦੇ ਵੀ ਧੀ ਦੇ ਨਾਲ ਨਹੀਂ ਰਲਦੀ, ਕਦੇ ਵੀ। ਅੰਦਰ ਦੀ ਜੋ ਮਰਜ਼ੀ ਕਹੀ ਜੇ, ਮਿਲਣ ਮਿਲਾਪ ਸ਼ੱਕ ਦੀ ਹੋ ਜੇ, ਪਰ ਜਿਹੜੀ ਅੰਦਰ ਦੀ ਤਾਰ ਉਹ ਕਦੇ ਨਹੀਂ ਮਿਲਦੀ ਮਾਂ ਪਿਓ ਦੀ, ਕਿਉਂਕਿ ਉਹਨਾਂ ਦਾ ਸਾਡੀ ਇਹਨੇ ਮਿੱਟੀ ਪਲੀਤ ਕਰਕੇ ਗਈ। ਕੱਲ੍ਹ ਨੂੰ ਦੁੱਖੀ ਦਾ ਮੁੰਡਾ ਵਿਆਹ ਸ਼ਾਦੀ 'ਚ ਬੈਠਾ, ਕੋਈ ਗੱਲ ਹੋ ਜੇ ਤਾਂ ਆਪਦੇ ਸਾਲਿਆਂ ਨੂੰ ਇਹ ਕਹਿ, ਤੁਸੀਂ ਐਡੇ ਭਰਾ, ਮੈਂ ਤੁਹਾਡੀ ਭੈਣ ਵੇਰ ਕੇ ਲੈ ਕੇ ਆਇਆ, ਛੁੱਟੀ ਮਰਨ ਨੂੰ ਥਾਂ ਨਹੀਂ ਲੱਭਦੀ। ਪਰ ਇਹ ਕੁੜੀਆਂ ਨੂੰ ਸੋਚਣਾ ਚਾਹੀਦਾ, ਤੁਸੀਂ ਪੜ੍ਹਾਈਆਂ ਕਰਦੀਆਂ, ਪੜ੍ਹਨ ਕਰਦੀਆਂ, ਤੁਸੀਂ ਉੱਥੇ ਇਸ਼ਕ ਮੁਸ਼ਕੀਆਂ ਨਹੀਂ ਕਰਨ ਜਾਂਦੀਆਂ। ਤੁਹਾਨੂੰ ਮਾਂ ਪਿਓ ਪੜ੍ਹਾਉਂਦਾ ਹੈ, ਤੁਹਾਨੂੰ ਮਾਂ ਪਿਓ ਸੂਲੀ ਚੜ੍ਹ ਕੇ ਪੈਸੇ ਭਰਦਾ, ਤੁਹਾਡੇ ਮਾਂ ਪਿਓ ਦੁਖੀ ਹੋ ਕੇ ਤੁਹਾਨੂੰ ਪੜ੍ਹਾਉਂਦਾ, ਤੇ ਤੁਸੀਂ ਜਾ ਕੇ ਉੱਥੇ ਆਸ਼ਕੀਆਂ ਕਰਕੇ ਤੇ ਕੋਰਟ ਮੈਰਿਜਾਂ ਕਰਾਓ ਤਾਂ ਕੁੜੀਓ ਇਹ ਗੱਲ ਚੰਗੀ ਨਹੀਂ ਹੈਗੀ। ਮਾਂ ਪਿਓ ਨੂੰ ਮਿੱਟੀ 'ਚ ਨਾ ਮਿਲਾਇਆ ਕਰੋ। ਪਹਿਲੋਂ ਸੂਲੀ ਚੜ੍ਹ ਕੇ ਕਰਜ਼ਾ ਚੁੱਕ ਕੇ ਮਾਂ ਪਿਓ ਤੁਹਾਨੂੰ ਕਾਲਜਾਂ 'ਚ ਘੱਲ ਕੇ ਪੜ੍ਹਾਉਂਦਾ, ਤੇ ਫਿਰ ਤੁਸੀਂ ਉੱਥੋਂ ਗਾਂਹ ਲੱਗ ਪੈਂਦੀਆਂ ਜੇ ਉਡਾਰੀਆਂ ਮਾਰਨ। ਪਰ ਇਹ ਚਾਰ ਦਿਨ ਦਾ ਹਾਸਾ ਇਹ ਓਨਾ ਚਿਰ ਹੀ ਚੰਗੇ ਰਹਿੰਦੇ ਨੇ ਜਿੰਨਾ ਚਿਰ ਮੋਤੀ ਚੂਰ ਦਾ ਲੱਡੂ ਜਿੰਨਾ ਚਿਰ ਚੋਰੀ ਛਕਦੇ ਜੇ ਨਾ, ਓਨਾ ਚਿਰ ਹੀ ਚੰਗੇ ਰਹਿੰਦੇ ਨੇ। ਤੇ ਜਦੋਂ ਤੁਸੀਂ ਅਗਲੇ ਦੇ ਘਰ ਚਲੀਆਂ ਗਈਆਂ ਨਾ, ਮੁੜ ਕੇ ਛੁੱਟੀ ਹੋ ਜਾਣੀ ਹੈ। ਤੁਹਾਨੂੰ ਕਿਸੇ ਨੇ ਉਹ ਨਹੀਂ ਬੀਬੀ ਤੇ ਮੋਮੋ ਤੇ ਚੋਚੋ ਤੇ ਫਲਾਨਾ ਤੇ ਕਿਸੇ ਨੇ ਨਹੀਂ ਆਖਣਾ। ਉਦੋਂ ਪਹਿਲੋਂ ਤੁਹਾਨੂੰ ਆਖਣਾ ਮੇਰੀ ਜਾਨ, ਮੇਰੀ ਫਲਾਨੀ, ਮੇਰੀ ਟਿੰਕੜੀ। ਉਦੋਂ ਪਹਿਲੋਂ ਕਹਿਣਗੇ, ਉਦੋਂ ਪਿੱਛੇ ਕਿਸੇ ਨੇ ਨਹੀਂ ਕਹਿਣਾ, ਉਦੋਂ ਪਿੱਛੇ ਤਾਂ ਛਿੱਤਰ ਆਉਣਗੇ। ਇਹ ਕੁੜੀਓ ਮੇਰੀ ਗੱਲ ਧਿਆਨ ਨਾਲ ਸੁਣ ਲਓ, ਚੰਗੀ ਲੱਗੇ ਤਾਂ ਠੀਕ ਆ। ਜਿੱਥੇ ਤੁਸੀਂ ਇਹ ਕੁਛ ਵੀ ਮਾਂ ਪਿਓ ਨੂੰ ਕਹੋ ਵੀ ਇਹ ਵਿਆਹ ਇੱਥੇ ਕਰਾਉਣਾ, ਮਾਂ ਪਿਓ ਨੂੰ ਚਾਹੀਦਾ ਉੱਥੇ ਕਰ ਦੇਣਾ, ਪਹਿਲੀ ਗੱਲ। ਦੂਜੀ ਗੱਲ ਆ ਕਿ ਤੁਸੀਂ ਕਹਿ ਦੇਣੀ ਅਸੀਂ ਰਿਲੇਸ਼ਨਸ਼ਿਪ 'ਚ ਆ। ਜਦੋਂ ਤੁਸੀਂ ਰਿਲੇਸ਼ਨਸ਼ਿਪ 'ਚ ਆ ਜਾਣੀ ਹੋ ਨਾ, ਉਦੋਂ ਤੁਹਾਡਾ ਬਿਲਕੁਲ ਹੀ ਉੱਥੇ ਵਸੇਬਾ ਨਹੀਂ ਹੋਣਾ। ਕਿਉਂ? ਇੱਜ਼ਤ ਇੱਥੇ ਹੁੰਦੀ ਔਰਤ ਜਾਤ ਦੀ। ਜਦੋਂ ਇਹ ਇੱਜ਼ਤ ਲਹਿ ਗਈ ਨਾ, ਉਹ ਮੁੰਡੇ ਨੇ ਲਾਹਤੀ, ਫਿਰ ਤੁਹਾਡੀ ਜਿਹੜੀ ਤਾਕਤ ਤੇ ਪ੍ਰੈਸ਼ਰ ਹੈ ਸਰੀਰ ਦਾ ਸਾਰਾ ਛਾਨਿਆ ਜਾਂਦਾ। ਅਗਲਾ ਆਂਹਦਾ ਉਹੋ ਹੀ ਏ ਜਿਹੜੀ ਮਾਂ ਪਿਓ ਨੂੰ ਛੱਡ ਕੇ ਤੇ ਆਹ ਕੁਛ ਤੇ ਭਰਾਵਾਂ ਨੂੰ ਕਰਕੇ ਤੇ ਮੇਰੇ ਆ ਗਈ, ਤੇ ਉਹਦੇ ਪਿੱਛੇ ਬਸ ਏ। ਇੱਜ਼ਤ ਤੇ ਜੁਰਤ ਉਦੋਂ ਬਣਦੀ ਹੈ ਜਦੋਂ ਤੁਸੀਂ ਇਹ ਆਪਦੀ ਚੀਜ਼ ਨੂੰ ਕੱਜ ਕੇ ਵਲਾਟ ਕੇ ਅਗਲੇ ਦੇ ਘਰ ਜਾ ਕੇ ਉਹਨੂੰ ਆਖੋ ਵੀ ਆਹ ਤੇਰੀ ਹੁਣ ਮੈਂ ਉੱਥੇ। ਤੇ ਮਾਂ ਪਿਓ ਦੇ ਕੋਲ ਕਹਿ ਦੇਣੀਆਂ ਸੀ ਰਿਲੇਸ਼ਨਸ਼ਿਪ ਸੀ ਤਿੰਨ ਸਾਲ ਤੋਂ, ਦੋ ਸਾਲ ਤੋਂ, ਤੇ ਦੋ ਤਿੰਨ ਸਾਲ ਤੋਂ ਕਿੰਨਿਆਂ ਬੱਚਿਆਂ ਨੂੰ ਜਨਮ ਦੇ ਦਿੱਤਾ ਸੀ, ਕਿੰਨੇ ਗਾਂਹ ਪਿਛਾਂਹ ਕੀਤੇ ਜੀ। ਕੁੜੀਓ ਕੋਰਟ ਮੈਰਿਜਾਂ ਤੋਂ ਬਾਜ਼ ਆ ਜਾਓ, ਕਿਉਂ ਆਪਦੀ ਜ਼ਿੰਦਗੀਆਂ ਗੋਲੀਆਂ ਦੇ ਮਾਂ ਪਿਓ ਨੂੰ ਬਰਬਾਦ ਕਰਦੀ ਹੋ? ਤੇ ਇਹ ਮੋਤੀ ਚੂਰ ਦੇ ਲੱਡੂ ਓਨੇ ਦਿਨ ਹੀ ਚੰਗੇ ਲੱਗਣੇ ਜਿੰਨੇ ਦਿਨ ਤੁਹਾਨੂੰ ਚੋਰੀ ਚੋਰੀ ਮਿਲਦਾ ਤੇ ਚੋਰੀ ਚੋਰੀ ਛਕਾਉਂਦਾ, ਬਾਅਦ ਚ ਨਹੀਂ ਮਿਲਣੇ। ਚੰਗੀ ਲੱਗੇ ਤਾਂ ਸ਼ੇਅਰ ਕਰ ਦਿਆ ਜੀ।